ਦੇਸ਼ ਆਜ਼ਾਦ ਕਰਾਉਣ ਲਈ ਕਹਿੰਦੇ ਕਿ ਬਹੁਤ ਸਾਰੀਆਂ ਕੁਰਬਾਨੀਆਂ ਪੰਜਾਬ ਨੇ ਕੀਤੀਆਂ, ਕਿ ਆਹ ਕੁਰਬਾਨੀਆਂ ਕਰਦੇ ਰਹੇ ਕਿ ਸਾਡਾ ਪੰਜਾਬ ਵੰਡਿਆ ਜਾਵੇ? ਹੂੰ
ਪੰਦਰਾਂ ਤੋਂ ਵੀਹ ਲੱਖ ਆਦਮੀ ਜਿਹੜਾ ਹੈ ਉਹ ਕੁਝ ਦਿਨਾਂ 'ਚ ਮਾਰ ਦਿੱਤਾ ਗਿਆ। ਇੰਨੀ ਐਦੂ ਮਾੜੀ ਤਕਸੀਮ ਕਿਸੇ ਵੀ ਦੇਸ਼ ਦੇ ਵਿੱਚ ਅੱਜ ਤੱਕ ਨਹੀਂ।
ਹੂੰ
ਤਾਂ ਬਾਹਠ ਪਰਸੈਂਟ ਜਿਹੜਾ ਪੰਜਾਬ ਹੈ ਉਧਰ ਚਲੇ ਜਾਂਦਾ ਹੈ ਤੇ ਅਠੱਤੀ ਪਰਸੈਂਟ ਜਿਹੜਾ ਪੰਜਾਬ ਉਹ ਸਾਡੇ ਆ ਰਿਹਾ।
ਇਹ ਪੰਜਾਬ ਨੂੰ ਵੰਡਣ ਵਾਲੇ ਕੌਣ ਸੀ? ਸਾਡੇ ਆਪਦੇ ਜਾਂ ਹੋਰ?
ਸਾਡੇ ਆਪਦੇ ਸੀ, ਜਿੰਦੇ ਵਿੱਚੋਂ ਸਾਡਾ ਸਿੱਖਾਂ ਦਾ ਤਾਂ ਕਰੈਕਟਰ ਸੀ ਬਲਦੇਵ ਸਿੰਘ ਸੀ।
ਮਾਸਟਰ ਤਾਰਾ ਸਿੰਘ ਦਾ ਨਾਮ
ਨਹੀਂ, ਮਾਸਟਰ ਤਾਰਾ ਸਿੰਘ ਹੈ ਜਿਹੜਾ, ਉਹ ਹਿਸਟਰੀ ਦੇਖੋਗੇ ਉਹ ਆਪਦੇ ਪੰਜਾਬ ਪ੍ਰਤੀ ਗੱਲ ਵੀ ਕਰਦਾ ਹੈ।
ਹੂੰ
ਉਹਨੂੰ ਅਮੋੜਾ ਸ਼ਾਇਦ ਇੱਕ ਜੇਲ੍ਹ ਹੈ ਜਿਹੜੀ ਬੰਬੇ ਦੇ ਕੋਲ ਹੈ, ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ, ਜਿੱਥੇ ਜਾ ਕੇ ਉਹ ਲਫ਼ਜ਼ ਕਹਿੰਦਾ ਹੈ ਕਿ ਯਾਰ ਇਹ ਮੇਰਾ ਤਾਂ ਦੇਸ਼ ਕਿ ਵੰਡ ਹੋ ਗਈ, ਕਾਹਲੀ ਦੇ ਵਿੱਚ ਹੋ ਗਈ।
ਹੂੰ
ਨਹੀਂ, ਇਹ ਬੜੀ ਦਿਮਾਗੀ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਵੰਡਿਆ ਗਿਆ, ਸਿੱਖ ਕੌਮ ਨੂੰ ਖਤਮ ਕੀਤਾ ਗਿਆ। ਉੱਥੋਂ ਦੇ ਅਸੀਂ ਡਿੱਗੇ, ਸਤੱਤਰ ਸਾਲ ਮੁੜ ਕੇ ਅੱਜ ਤੱਕ ਸਾਡੇ ਪੈਰ ਹੀ ਨਹੀਂ ਲੱਗੇ।
ਲਾਹੌਰ ਜਾਣ ਕੇ ਛੱਡਿਆ ਗਿਆ,
ਲਾਹੌਰ ਜਾਣ ਕੇ ਕੱਢਿਆ ਗਿਆ ਕਿ ਜੇ ਲਾਹੌਰ ਵਿੱਚ ਰਹਿੰਦਾ ਤੇ ਲਾਹੌਰ ਦੀ ਹਿਸਟਰੀ ਤੋਂ ਬਾਅਦ ਸਿੱਖਾਂ ਨੇ ਆਪਦੇ ਰਾਜ ਨੂੰ ਪੈ ਜਾਣਾ ਸੀ।
ਹੁਣ ਇਹਨੂੰ ਵੰਡ ਆਖੀਏ, ਉਜਾੜਾ ਆਖੀਏ, ਆਜ਼ਾਦੀ ਆਖੀਏ ਜਾਂ ਫਿਰ ਕੀ ਆਖੀਏ?
ਨਹੀਂ, ਇਹ ਉਜਾੜਾ ਹੈ।
ਬਹੁਤਿਆਂ ਲਈ ਜਸ਼ਨ ਪੰਦਰਾਂ ਅਗਸਤ ਤੇ, ਪਰ ਪੰਜਾਬ ਦੇ ਵਿੱਚ ਬਹੁਤ ਸਾਰਾ ਖਿੱਤਾ ਅਜਿਹਾ ਵਸਦਾ ਹੈ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ, ਜਦੋਂ ਉਹਨਾਂ ਦਾ ਅਗਸਤ ਮਹੀਨਾ ਸ਼ੁਰੂ ਹੁੰਦਾ ਤੇ ਉਹਨਾਂ ਦੇ ਜਿਹੜੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਤੇ ਉਹਨਾਂ ਦੇ ਪਰਿਵਾਰ ਦੇ ਆਪਦੇ ਦਾਦੇ ਪੜਦਾਦਿਆਂ ਦੀਆਂ, ਪਿਤਾ ਦੀਆਂ ਕਹਾਣੀਆਂ ਯਾਦ ਆਉਣ ਲੱਗ ਜਾਂਦੀਆਂ ਨੇ ਕਿ ਸਾਡੇ ਨਾਲ ਕੀ ਕੁਝ ਉਸ ਸਮੇਂ ਹੋਇਆ ਸੀਗਾ। ਜਿਸ ਤਰ੍ਹਾਂ ਵੱਡੇ ਵਡੇਰਿਆਂ ਨੇ ਕਹਾਣੀਆਂ ਸੁਣਾਈਆਂ, ਕੁਝ ਨੇ ਅੱਖੀਂ ਵੇਖਿਆ। ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਉਹ ਦੇਖਣ ਵਾਲੇ ਚਲੇ ਗਏ, ਚੰਦ ਚੰਦ ਲੋਕ ਅੱਜ ਵੀ ਇਸ ਦੁਨੀਆ ਤੇ ਹੈਗੇ ਆ, ਪਰ ਜਦੋਂ ਇਹ ਗੱਲ ਹੁੰਦੀ ਹੈ ਤੇ ਉਹ ਕੁਝ ਬੋਲ ਕੇ ਰਾਜੀ ਤਾਂ ਨਹੀਂ ਹੁੰਦੇ, ਕਿਉਂਕਿ ਦੁੱਖ ਹੀ ਇੰਨਾ ਵੱਡਾ ਸੀਗਾ ਕਿ ਅੱਖਾਂ ਦੇ ਸਾਹਮਣੇ ਖੂਨ ਖਰਾਬਾ ਹੋਇਆ ਤੇ ਪੰਜਾਬ ਦੀ ਉਹ ਸਰਜ਼ਮੀਨ ਧਰਤੀ ਜਿਹੜੀ ਆ ਵੰਡ ਕੇ ਖੇਰੂ ਖੇਰੂ ਕਰ ਦਿੱਤੀ ਗਈ। ਇਸ ਦੇ ਸੰਬੰਧੀ ਗੱਲਬਾਤ ਕਰਾਂਗੇ। ਇਸ ਚੀਜ਼ ਦਾ ਦਰਦ ਲੈ ਕੇ ਹਮੇਸ਼ਾ ਲਾਹੌਰ ਦੀ ਧਰਤੀ ਤੇ ਘੁੰਮ ਕੇ ਆਉਣ ਵਾਲੇ ਅਸੀਂ ਵੀ ਸਫ਼ਰ ਕੀਤਾ। ਐਡਵੋਕੇਟ ਹਰਪਾਲ ਸਿੰਘ ਖਾਰਾ, ਆਪਾਂ ਗੱਲਬਾਤ ਕਰਦੇ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਰਾ ਸਾਹਿਬ, ਲਾਹੌਰ ਜਾਣ ਦਾ ਮਕਸਦ ਬਹੁਤਿਆਂ ਦਾ ਘੁੰਮਣ ਫਿਰਨ ਹੋ ਸਕਦਾ, ਪਰ ਕਈਆਂ ਦਾ ਮਕਸਦ ਇਹ ਵੀ ਹੈ ਕਿ ਜਦੋਂ ਲਾਹੌਰ ਦੇ ਵਿੱਚੋਂ ਉੱਜੜ ਕੇ ਆਏ ਪਰਿਵਾਰ, ਉਹਨਾਂ ਦੇ ਜਿਹੜੇ ਬੱਚੇ, ਪੁੱਤ ਪੋਤਰੇ ਇਹ ਚੀਜ਼ ਦੇਖਣ ਜਾਂਦੇ ਆ ਆਪਦੇ ਵੱਡ ਵਡੇਰਿਆਂ ਦੀ ਸਰਜ਼ਮੀਨ।
ਦੇਖੋ, ਜਦੋਂ ਬੰਦਾ ਲਾਹੌਰ ਜਾਂਦਾ ਹੈ ਨਾ, ਲਾਹੌਰ ਦੇ ਬਾਜ਼ਾਰ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ, ਚੰਡੀਗੜ੍ਹ ਵੀ ਉਹੀ ਤੇ ਲਾਹੌਰ ਦੇ ਪਰਲੇ ਬੰਨੇ ਵੀ ਚਲੋ ਜਾਓ ਉਹੀ ਹੈ।
ਜੀ।
ਪਰ ਜੇ ਤੁਸੀਂ ਲਾਹੌਰ ਨੂੰ ਪੜ੍ਹੋ ਤੇ ਲਾਹੌਰ ਦੀਆਂ ਤੁਸੀਂ ਉਹਨਾਂ ਗਲੀਆਂ ਤੇ ਸੜਕਾਂ 'ਤੇ ਜਾਓ ਜਿੱਥੇ ਬੇਗੁਨਾਹ ਲੱਖਾਂ ਦੀ ਗਿਣਤੀ 'ਚ ਲੋਕ ਮਾਰ ਦਿੱਤੇ ਗਏ, ਇਸੇ ਕਰਕੇ ਮਾਰ ਦਿੱਤੇ ਗਏ ਕਿ ਇਹ ਫਲਾਣੀ ਕੌਮ ਦਾ ਬੰਦਾ ਹੈ।
ਹੂੰ ਜੀ।
ਇੰਨਾ ਜ਼ਹਿਰ ਘੋਲਿਆ ਗਿਆ ਫਿਜ਼ਾ ਦੇ ਅੰਦਰ, ਜਾਂ ਚਾਹੇ ਉਹ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ, ਕਿਸੇ ਨੇ ਕਿਸੇ ਨੂੰ ਵੇਖਿਆ ਹੀ ਨਹੀਂ।
ਹੂੰ ਹੂੰ
ਪੰਦਰਾਂ ਤੋਂ ਵੀਹ ਲੱਖ ਆਦਮੀ ਜਿਹੜਾ ਹੈ ਉਹ ਕੁਝ ਦਿਨਾਂ 'ਚ ਮਾਰ ਦਿੱਤਾ ਜਾਂਦਾ।
ਇਹ ਤੇਰਾਂ ਤੋਂ ਲੈ ਕੇ ਪੰਦਰਾਂ ਦੇ ਵਿੱਚ ਵਿੱਚ
ਕੁਝ ਦਿਨਾਂ ਦੇ ਵਿੱਚ। ਇੰਨੀ ਐਦੂ ਮਾੜੀ ਤਕਸੀਮ ਕਿਸੇ ਵੀ ਦੇਸ਼ ਦੇ ਵਿੱਚ ਅੱਜ ਤੱਕ ਨਹੀਂ ਜੋ ਇਸ ਕੰਟਰੀ ਪੰਜਾਬ ਦੀ ਹੋਈ ਹੈ।
ਹੂੰ ਵੰਡ ਦਾ ਕਾਰਨ
ਵੰਡ ਦਾ ਕਾਰਨ ਜਿਹੜਾ ਇੱਕੋ ਹੀ ਸੀ ਕਿ ਚਾਹੇ ਪਾਕਿਸਤਾਨ ਦੀ ਹਕੂਮਤ ਹੈ, ਚਾਹੇ ਹਿੰਦੁਸਤਾਨ ਦੀ ਹਕੂਮਤ ਸੀ, ਦੋ ਘਰ ਸੀ।
ਹੂੰ
ਦੋਨਾਂ ਘਰਾਂ ਨੂੰ ਇਹ ਪਤਾ ਸੀ ਕਿ ਪੰਜਾਬ ਜਿਹੜਾ ਹਮੇਸ਼ਾ ਬਾਗੀ ਸੁਰ ਚ ਰਹਿੰਦਾ, ਪੰਜਾਬ ਦੀ ਬਾਗੀਪੁਣਾ ਉਹਨੇ ਕਿਸੇ ਨੂੰ ਰਾਜ ਨਹੀਂ ਕਰਨ ਦੇਣਾ, ਇਹਨਾਂ ਨੇ ਕਿਸੇ ਦੇ ਮਤਹਿਤ ਨਹੀਂ ਚੱਲਣਾ।
ਹੂੰ
ਤਾਂ ਉਹਦਾ ਰਿਜ਼ਲਟ ਇੱਕ ਨਿਕਲਿਆ ਕਿ ਪਾਕਿਸਤਾਨ ਪੰਜਾਬ ਨੂੰ ਵੱਧ ਤੋਂ ਵੱਧ ਵੰਡਿਆ ਜਾਵੇ।
ਹੂੰ
ਤਾਂ ਬਾਹਠ ਪਰਸੈਂਟ ਜਿਹੜਾ ਪੰਜਾਬ ਹੈ ਉਧਰ ਚਲੇ ਜਾਂਦਾ ਹੈ ਤੇ ਅਠੱਤੀ ਪਰਸੈਂਟ ਜਿਹੜਾ ਪੰਜਾਬ ਉਹ ਸਾਡੇ ਆ ਰਹਿ ਜਾਂਦਾ।
ਇਹ ਪੰਜਾਬ ਨੂੰ ਵੰਡਣ ਵਾਲੇ ਕੌਣ ਸੀ? ਸਾਡੇ ਆਪਦੇ ਜਾਂ ਹੋਰ?
ਸਾਡੇ ਆਪਦੇ ਸੀ, ਜਿੰਦੇ ਵਿੱਚੋਂ ਸਾਡਾ ਸਿੱਖਾਂ ਦਾ ਤਾਂ ਕਰੈਕਟਰ ਸੀ ਬਲਦੇਵ ਸਿੰਘ ਸੀ, ਜਿਹਨੇ ਕਿਤਾਬਾਂ ਦੇ ਵਿੱਚ ਬਹੁਤ ਲਿਖਿਆ ਹੈ ਕਿ ਮੈਂ ਕਹੂੰਗਾ ਪੰਜਾਬ ਦਾ ਬੇੜਾ ਗਰਕ ਤੇ ਖਾਸ ਕਰਕੇ ਸਿੱਖ ਕੌਮ ਨੂੰ ਮਾਰਿਆ ਹੀ ਉਸ ਆਦਮੀ ਨੇ, ਹੋਰ ਤਾਂ ਮਾਰਿਆ ਹੀ ਨਹੀਂ ਕਿਸੇ ਨੇ।
ਮਾਸਟਰ ਤਾਰਾ ਸਿੰਘ ਦਾ ਨਾਮ?
ਨਹੀਂ, ਮਾਸਟਰ ਤਾਰਾ ਸਿੰਘ ਹੈ ਜਿਹੜਾ, ਉਹ ਹਿਸਟਰੀ ਦੇਖੋਗੇ ਤਾਂ, ਕਿਉਂਕਿ ਆਪਾਂ ਹਿਸਟਰੀ ਦੀ ਗੱਲ ਕਰ ਸਕਦੇ ਹਾਂ ਕਿ ਆਪਾਂ ਉਦੋਂ ਮੌਜੂਦਾ ਤਾਂ ਆਪਣੇ 'ਚ ਕੋਈ ਬੰਦਾ ਵੀ ਨਹੀਂ ਸੀ।
ਜੀ।
ਤਾਂ ਮਾਸਟਰ ਤਾਰਾ ਸਿੰਘ ਹੈ ਜਿਹੜਾ, ਉਹ ਆਪਦੀ ਕੌਮ ਦੇ ਨਾਲ ਜੂਝਦਾ ਵੀ ਹੈ, ਉਹ ਆਪਦੇ ਪੰਜਾਬ ਪ੍ਰਤੀ ਗੱਲ ਵੀ ਕਰਦਾ ਹੈ, ਉਹ ਗੱਲਾਂ ਤੇ ਅੜਦਾ ਵੀ ਹੈ ਕਈਆਂ ਤੇ।
ਹੂੰ ਹੂੰ ਹੂੰ
ਸਨ ਸੰਤਾਲੀ ਤੋਂ ਬਾਅਦ ਉਹ ਆਪਦੇ ਖਿੱਤੇ ਦੀ ਗੱਲ ਵੀ ਕਰਦਾ ਹੈ ਜਿਹੜੀ ਨਹਿਰੂ ਤੇ ਗਾਂਧੀ ਨੇ ਕਹੀ ਸੀ।
ਹੂੰ
ਤਾਂ ਉਹਨਾਂ ਦੇ ਜਵਾਬ ਦੇ ਉਹਨੂੰ ਜਵਾਬ ਦੇਣ ਤੋਂ ਬਾਅਦ ਉਹਨੂੰ ਅਮੋੜਾ ਸ਼ਾਇਦ ਇੱਕ ਜੇਲ੍ਹ ਹੈ ਜਿਹੜੀ ਬੰਬੇ ਦੇ ਕੋਲ ਹੈ, ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ, ਜਿੱਥੇ ਜਾ ਕੇ ਉਹ ਲਫ਼ਜ਼ ਕਹਿੰਦਾ ਹੈ ਕਿ ਯਾਰ ਇਹ ਮੇਰਾ ਤਾਂ ਦੇਸ਼ ਹੀ।
ਹੂੰ
ਸੋ ਇਸ ਤੋਂ ਬਾਅਦ ਅਸੀਂ ਇਹ ਦੇਖਦੇ ਹਾਂ ਕਿ ਏਦੂ ਵੱਡੀ ਤਰਾਸਦੀ ਸ਼ਾਇਦ ਦੁਨੀਆ 'ਚ ਨਾ ਹੋਵੇ। ਲਾਹੌਰ ਸਾਤੋਂ ਖੋਇਆ ਗਿਆ।
ਹੂੰ
ਲਾਹੌਰ ਇੱਕ ਉਹ ਸੀ ਜਿਵੇਂ ਕਹਿ ਦਈਏ ਸਰੀਰ ਦੇ ਵਿੱਚ ਇੱਕ ਦਿਲ ਹੁੰਦਾ ਹੈ, ਦਿਲ ਨੂੰ ਕੱਢ ਦਈਏ ਪਿੱਛੇ ਕੀ ਰਹਿਣਾ।
ਹੂੰ
ਸੋ ਜਿਹੜਾ ਲਾਹੌਰ ਹੈ, ਲਾਹੌਰ ਤੋਂ ਲੈ ਕੇ ਜਮਰੌਦ ਦੇ ਕਿਲੇ ਤੱਕਰ, ਅਟਕ ਦਰਿਆ ਤੱਕਰ ਸਿੱਖ ਹਿਸਟਰੀ ਹੈ, ਪੰਜਾਬ ਦੀ ਹਿਸਟਰੀ ਹੈ ਉਸ ਨੂੰ ਪੰਜਾਬ ਦੇ ਨਾਲੋਂ ਤੋੜਿਆ ਜਾਂਦਾ ਹੈ।
ਜੀ। ਹੂੰ
ਇਹ ਬੜੀ ਵੱਡੀ ਇੱਕ ਸਾਜ਼ਿਸ਼ ਹੈ ਜਿਹਨੂੰ ਅੰਗਰੇਜ਼ ਨੇ ਵੀ ਅਡਾਪਟ ਕੀਤਾ ਤੇ ਹਿੰਦੁਸਤਾਨ ਦੀ ਹਕੂਮਤ ਨੇ ਵੀ ਅਡਾਪਟ ਕੀਤਾ। ਸਿੱਖਾਂ ਨੂੰ ਆਪਦੀ ਜਿਹੜੀ ਹਿਸਟਰੀ ਦੇ ਨਾਲੋਂ ਤੋੜ ਦਿੱਤਾ ਗਿਆ। ਸਿੱਖਾਂ ਦਾ ਜਿਹੜਾ ਮੁੱਢ ਵੱਜਦਾ ਹੈ ਉਹ ਲਾਹੌਰ ਤੋਂ ਵੱਜਦਾ ਹੈ, ਅੰਮ੍ਰਿਤਸਰ ਤੋਂ ਸ਼ੁਰੂ ਹੁੰਦਾ। ਤਾਂ ਅੰਮ੍ਰਿਤਸਰ ਦੇ ਕੋਲ ਦਸ ਤੋਂ ਪੰਦਰਾਂ ਪਰਸੈਂਟ ਸਾਡੀ ਹਿਸਟਰੀ ਰਹਿੰਦੀ ਹੈ ਸਿੱਖ ਰਾਜ ਦੀ, ਤੇ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀ ਸਾਡੀ ਹਿਸਟਰੀ ਹੈ ਉਹ ਸਾਡੀ ਲਾਹੌਰ 'ਚ ਚਲੇ ਜਾਂਦੀ ਹੈ। ਤੇ ਲਾਹੌਰ ਤੋਂ ਲੈ ਕੇ ਜਮਰੌਦ ਦੇ ਕਿਲੇ ਤੱਕ ਉਹ ਸਾਡਾ ਸਾਰਾ ਜਿੰਨਾ ਹਿਸਟਰੀ ਦਾ ਸੀ, ਜਿੱਥੇ ਅਕਾਲੀ ਫੂਲਾ ਸਿੰਘ ਦੀ ਸਮਾਧ ਨੌਸ਼ਹਿਰੇ ਅੱਗੇ ਜਾ ਕੇ ਦਰਿਆ ਦੇ ਕੋਲ ਆ ਜਾਂਦੀ ਹੈ, ਜਾਂ ਪਸ਼ਾਵਰ ਦੀਆਂ ਲੜਾਈਆਂ, ਮੁਲਤਾਨ ਦੀਆਂ ਲੜਾਈਆਂ, ਤਾਂ ਉਹ ਸਾਨੂੰ ਉੱਥੋਂ ਪਾਸੇ ਕਰ ਦਿੱਤਾ ਜਾਂਦਾ।
ਸੋ ਇਹਨੂੰ ਤੁਸੀਂ ਅਣਭੋਲੇ ਜੇ ਆਪਾਂ ਨਹੀਂ ਕਹਿ ਸਕਦੇ ਕਿ ਵੰਡ ਹੋ ਗਈ, ਕਾਹਲੀ ਦੇ ਵਿੱਚ ਹੋ ਗਈ। ਨਹੀਂ, ਇਹ ਬੜੀ ਦਿਮਾਗੀ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਵੰਡਿਆ ਗਿਆ, ਸਿੱਖ ਕੌਮ ਨੂੰ ਖਤਮ ਕੀਤਾ ਗਿਆ। ਉੱਥੋਂ ਦੇ ਅਸੀਂ ਡਿੱਗੇ, ਸਤੱਤਰ ਸਾਲ ਮੁੜ ਕੇ ਅੱਜ ਤੱਕ ਸਾਡੇ ਪੈਰ ਹੀ ਨਹੀਂ ਲੱਗੇ।
ਦੇਸ਼ ਆਜ਼ਾਦ ਕਰਾਉਣ ਲਈ ਕਹਿੰਦੇ ਕਿ ਬਹੁਤ ਸਾਰੀਆਂ ਕੁਰਬਾਨੀਆਂ ਪੰਜਾਬ ਨੇ ਕੀਤੀਆਂ, ਕਿ ਆਹ ਕੁਰਬਾਨੀਆਂ ਕਰਦੇ ਰਹੇ ਕਿ ਸਾਡਾ ਪੰਜਾਬ ਵੰਡਿਆ ਜਾਵੇ?
ਦੇਖੋ, ਪੰਜਾਬ ਦੇ ਅੰਦਰ ਗੱਲ ਛੱਡ ਦੀ, ਇੱਕ ਸਿੱਖ ਕੌਮ ਹੈ ਜਿਹਨੇ ਏਡੀ ਵੱਡੀ ਕੁਰਬਾਨੀ ਕੀਤੀ, ਜਿਹਦੇ ਮਗਰ ਨਹਿਰੂ ਤੇ ਮਹਾਤਮਾ ਗਾਂਧੀ ਨੇ ਕਿਹਾ ਸੀ ਕਿ ਜੇ ਆਜ਼ਾਦ ਹੁੰਦਾ ਹੈ ਤਾਂ ਸਭ ਤੋਂ ਵੱਡੀ ਕੁਰਬਾਨੀ ਸਿੱਖਾਂ ਦੀ।
ਆਜ਼ਾਦ ਕਿਹਦੇ ਤੋਂ ਕਰਵਾ ਰਹੇ ਸੀ?
ਆਜ਼ਾਦ ਤਾਂ ਚਲੋ ਅੰਗਰੇਜ਼ਾਂ ਤੋਂ ਕਰਾਉਂਦੇ ਸੀ, ਪਰ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਅਸੀਂ ਤੁਹਾਨੂੰ ਇੱਕ ਬਹੁਤ ਵੱਡਾ ਖਿੱਤਾ ਦੇਵਾਂਗੇ, ਇੱਕ ਅੱਡ ਸਟੇਟ ਦੇਵਾਂਗੇ।
ਹੂੰ।
ਤਾਂ ਸਿੱਖਾਂ ਨੇ ਕਿਹਾ ਜੇ ਕੱਲ ਨੂੰ ਮੁੱਕਰ ਗਏ ਤਾਂ ਮਹਾਤਮਾ ਗਾਂਧੀ ਨੇ ਸੀਸਗੰਜ ਗੁਰਦੁਆਰੇ ਬੈਠ ਕੇ ਕਿਹਾ ਸੀ ਫਿਰ ਤੁਹਾਡੀ ਕਿਰਪਾਨ ਹੋਵੇਗੀ, ਸਾਡਾ ਸਿਰ ਹੋਵੇ।
ਹੂੰ ਹੂੰ।
ਤੇ ਜਦੋਂ ਉਹਨਾਂ ਨੇ ਇਸ ਗੱਲ ਦੀ, ਮਾਸਟਰ ਤਾਰਾ ਸਿੰਘ ਨੇ ਗੱਲ ਕੀਤੀ, ਸਿੱਖ ਲੀਡਰਾਂ ਨੇ ਗੱਲ ਕੀਤੀ, ਤਾਂ ਉਹਨਾਂ ਨੇ ਕਿਹਾ ਨਹੀਂ, ਅਬ ਸਮਾਂ ਗੁਜ਼ਰ ਚੁੱਕਾ ਹੈ, ਸਮਾਂ ਜਾ ਚੁੱਕਾ ਹੈ। ਸਾਲ ਛੇ ਮਹੀਨਿਆਂ ਦੇ ਵਿੱਚ ਸਾਨੂੰ ਉੱਨੀ ਸੌ ਅੜਤਾਲੀ ਦੇ ਅੰਦਰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ।
ਕਿੰਨੇ ਪਰਸੈਂਟ ਚ ਵੰਡ ਹੋਈ ਸੀ? ਉਧਰ ਕਿੰਨੇ ਪਰਸੈਂਟ ਰਿਹਾ ਤੇ ਇੱਧਰ ਕਿੰਨਾ?
ਬਾਹਠ ਪਰਸੈਂਟ ਪੰਜਾਬ ਚਲਾ ਗਿਆ ਪਾਕਿਸਤਾਨ 'ਚ, ਅਠੱਤੀ ਪਰਸੈਂਟ ਜਿਹੜਾ ਪੰਜਾਬ ਰਹਿ ਗਿਆ ਸਾਡੇ ਕੋਲ।
ਉਹਦੇ ਚ ਹਰਿਆਣਾ।
ਉਸ ਅਠੱਤੀ ਪਰਸੈਂਟ ਸੁਣੋ, ਬਿਆਸ ਦਰਿਆ ਤੋਂ ਸਤਲੁਜ ਤੋਂ ਉਰਾਂ ਕੀ ਹੈ?
ਹੂੰ।
ਕੁਝ ਵੀ ਨਹੀਂ ਸੀ, ਟਿੱਬੇ ਸੀ।
ਜੀ।
ਚੰਡੀਗੜ੍ਹ ਸਾਈਡ ਤੇ ਸਾਡੀ ਰੋੜਾਂ ਵਾਲੀ ਜ਼ਮੀਨ ਸੀ।
ਜੀ।
ਦੇਖੋ ਨਾ ਜੀ, ਤੁਹਾਡੇ ਕੋਲ ਖਿੱਤਾ ਕਿਹੜਾ ਰਹਿ ਗਿਆ? ਇਹ ਹੁਣ ਦੀ ਗੱਲ ਨਹੀਂ ਕਰਨੀ ਆਪਾਂ, ਆਪਾਂ ਗੱਲ ਸਨ ਸੰਤਾਲੀ ਦੀ ਕਰ ਰਹੇ ਹਾਂ।
ਹੂੰ।
ਜਦੋਂ ਤੁਸੀਂ ਦਰਿਆ ਟੱਪਦੇ ਸੀ ਤਾਂ ਟਿੱਬੇ ਸ਼ੁਰੂ ਹੋ ਜਾਂਦੇ ਸੀ।
ਬਿਲਕੁਲ।
ਪਰਲੇ ਬੰਨੇ ਚੰਡੀਗੜ੍ਹ ਸਾਈਡ ਤੇ ਵੀ ਇਹੀ ਹਾਲਾਤ ਸੀ।
ਹੂੰ।
ਤਾਂ ਇਲਾਕਾ ਕਿਹੜਾ ਰਹਿ ਗਿਆ ਸੀ? ਅੰਮ੍ਰਿਤਸਰ ਤੇ ਜਲੰਧਰ ਤੇ ਗੁਰਦਾਸਪੁਰ, ਇਲਾਕਾ ਤਾਂ ਕੋਈ ਵੀ ਨਹੀਂ ਸੀ।
ਹੂੰ
ਸਾਡੇ ਜਿਹੜੇ ਸਿੱਖ ਲੀਡਰ ਸੀ ਉਹ ਉਹਨਾਂ ਦੀ ਮੱਤ ਹੀ ਹੈ ਨਹੀਂ ਸੀ। ਇਹ ਸੋਚਿਆ ਹੀ ਨਹੀਂ ਕਿ ਪੰਜਾਬ ਦੇ ਪੱਲੇ ਕੀ ਰਿਹਾ। ਬਲਦੇਵ ਸਿੰਘ ਸਾਰੀ ਗੱਲ ਜਾ ਕੇ ਉੱਥੇ ਅੰਗਰੇਜ਼ ਦੱਸਦਾ ਸੀ, ਨਹਿਰੂ ਨੂੰ ਦੱਸਦਾ ਸੀ। ਤਾਂ ਪੰਜਾਬ ਜਿਹੜਾ ਹੈ ਉਹ ਵੰਡਿਆ ਨਹੀਂ, ਖਤਮ ਕੀਤਾ। ਤੇ ਖਤਮ ਪੰਜਾਬ 'ਚ ਇਕੱਲੇ ਸਿੱਖ ਕੀਤੇ ਗਏ ਨੇ, ਸਿੱਖਾਂ ਨੂੰ ਬਿਲਕੁਲ ਤਹਿਸ ਨਹਿਸ ਕੀਤਾ ਗਿਆ।
ਹੂੰ।
ਫਿਰ ਆਜ਼ਾਦੀ ਦੀ ਜਿਹੜੀ ਡੈਫੀਨੇਸ਼ਨ ਦੱਸ ਰਹੇ ਨੇ, ਯਾਰ ਆਜ਼ਾਦੀ ਹੁੰਦੀ ਹੈ ਇਕੁਅਲ ਸਟੇਟਸ, ਲਾ ਬਰਾਬਰ ਹੋਣਾ। ਪਰ ਇਸ ਹਿੰਦੁਸਤਾਨ ਦੇ ਅੰਦਰ ਸਿੱਖਾਂ ਦੇ ਲਈ ਲਾ ਕਿਹੜਾ ਆਇਆ?
ਜੀ।
ਉੱਨੀ ਸੌ ਸੰਤਾਲੀ ਲੰਘਦੀ ਹੈ ਤੇ ਸਨ ਪਚਵੰਜਾ ਚ ਹਰਿਮੰਦਰ ਸਾਹਿਬ ਹਮਲਾ ਹੋ ਜਾਂਦਾ, ਪੰਜਾਬੀ ਸੂਬਾ ਕਹਿਣ ਤੇ ਗੋਲੀ ਵੱਜਦੀ ਹੈ।
ਹੂੰ। ਜੀ।
ਉੱਨੀ ਸੌ ਚੁਰਾਸੀ ਦੇ ਅੰਦਰ ਹਰਿਮੰਦਰ ਸਾਹਿਬ ਤੇ ਹਮਲਾ ਹੁੰਦਾ ਤੇ ਉਸ ਤੋਂ ਬਾਅਦ ਹਿੰਦੁਸਤਾਨ ਦੇ ਅੱਡ ਅੱਡ ਹਲਕਿਆਂ ਦੇ ਵਿੱਚ ਜਾ ਕੇ ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਜਾਂਦੀਆਂ ਨੇ।
ਹੂੰ। ਜੀ।
ਕੀ ਇਹ ਫੰਡਾਮੈਂਟਲ ਰਾਈਟ ਚ ਆਉਂਦਾ ਸੀ? ਕੀ ਇਹ ਆਜ਼ਾਦੀ ਦੀ ਡੈਫੀਨੇਸ਼ਨ ਆਉਂਦੀ ਹੈ? ਇਹ ਤਾਂ ਕੁਝ ਵੀ ਨਹੀਂ ਆਇਆ। ਹੁਣ ਦੋ ਹਜ਼ਾਰ ਵੀਹ ਦੀ ਗੱਲ ਹੈ, ਮੇਰੇ ਰਿਸ਼ਤੇਦਾਰ ਨੇ, ਉਹ ਯੂਪੀ ਦੇ ਵਿੱਚੋਂ ਆ ਹੁਣ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਉਜਾੜਿਆ, ਸੌ ਡੇਢ ਸੌ ਕਿੱਲਾ ਜ਼ਮੀਨ ਹੈ, ਰਾਤੋਂ ਰਾਤ ਉੱਥੋਂ ਭਜਾ ਦਿੱਤਾ ਇਹਨਾਂ ਨੂੰ। ਉੱਥੇ ਹਿੰਦੁਸਤਾਨ ਦੀ ਬਹੁਤ ਗਿਣਤੀ ਦੇ ਉੱਥੇ ਘਰ ਬਣਾ ਦਿੱਤੇ ਗਏ ਨੇ, ਇੱਕ ਮਰਲਾ ਜ਼ਮੀਨ ਨਹੀਂ ਰਹਿ ਗਈ ਉਹਨਾਂ ਬੰਦਿਆਂ ਦੇ ਕੋਲ।
ਇਹਨੂੰ ਕੀ ਕਹੋਗੇ, ਇਹ ਆਜ਼ਾਦੀ ਹੈ?
ਹੂੰ
ਜੇ ਉਹ ਆਜ਼ਾਦ ਹੁੰਦੇ ਤਾਂ ਯਾਰ ਉਹ ਯੂਪੀ ਦੇ ਇੱਕ ਜਿੱਥੇ ਸਿੱਖਾਂ ਦੀ ਗਿਣਤੀ ਘੱਟ ਹੈ, ਉੱਥੇ ਉਹਨਾਂ ਨੂੰ ਭਜਾਇਆ ਗਿਆ।
ਬਿਲਕੁਲ।
ਫਿਰ ਉੱਥੇ ਇਹ ਥੋੜਾ ਕਹਿਣਾ ਸੀ ਕਿ ਇਹ ਸਿੱਖੜਾ, ਇਹਨੂੰ ਕੱਢ ਦਿਓ। ਇਹ ਚਾਰ ਸਾਲ ਦੀ ਗੱਲ ਹੈ, ਉਹਨੂੰ ਕਿਉਂ ਕੱਢਿਆ ਗਿਆ? ਇਸ ਕਰਕੇ ਕੱਢਿਆ ਗਿਆ ਕਿ ਉਹਦੇ ਸਿਰ ਤੇ ਪੱਗ ਹੈ, ਉਹਦੇ ਮੂੰਹ ਤੇ ਦਾੜ੍ਹੀ ਸੀ।
ਅਠੱਤੀ ਪਰਸੈਂਟ ਪੰਜਾਬ ਦੇ ਕੋਲ ਹਿੱਸਾ ਆਇਆ, ਉਹਦੇ ਚੋਂ ਹਰਿਆਣਾ ਖੋਹ ਲਿਆ, ਹਿਮਾਚਲ ਖੋਹ ਲਿਆ, ਰਾਜਸਥਾਨ ਚ ਕੁਛ ਏਰੀਆ ਲੈ ਗਏ, ਤੇ ਪੰਜਾਬ ਦੇ ਪੱਲੇ ਕੁਛ ਨਹੀਂ ਰਹਿ ਗਿਆ ਬਾਅਦ ਚ।
ਦੇਖੋ ਦੇਖੋ ਇਹ ਗੱਲਾਂ ਤਾਂ ਬਾਅਦ ਦੀਆਂ ਨੇ, ਇਹ ਸਨ ਛਿਆਹਠ ਦੀਆਂ ਗੱਲਾਂ ਨੇ, ਇਹਦੇ ਨਾਲ ਸਾਡਾ ਨਹੀਂ। ਪਰ ਸਾਡਾ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਉਹ ਸਨ ਸੰਤਾਲੀ ਚ ਹੋਇਆ।
ਜੀ।
ਉਹਦੇ ਅੰਦਰ ਜਿਹੜਾ ਸਨ ਸੰਤਾਲੀ ਸਾਡੀ ਜਿੰਨੀ ਜ਼ਮੀਨ ਚੰਗੀ ਜ਼ਮੀਨ ਸੀ, ਉਹ ਸਾਡੀ ਲਾਹੌਰ ਏਰੀਏ ਚਲੇ ਜਾਂਦੀ ਹੈ।
ਹੂੰ
ਸਾਡਾ ਜਿੰਨਾ ਵੀ ਰਕਬਾ ਵਧੀਆ ਰਕਬਾ ਸੀ, ਨਹਿਰੀ ਰਕਬਾ ਸੀ, ਉਹ ਸਾਡਾ ਸਾਰਾ ਲਾਹੌਰ ਚਲਾ ਗਿਆ।
ਹੂੰ
ਜੇ ਲਾਹੌਰ ਬਣਦਾ, ਸਾਡੇ ਕੋਲ ਆਉਂਦਾ, ਤੇ ਸਾਨੂੰ ਚੰਡੀਗੜ੍ਹ ਪੱਥਰਾਂ ਦੇ ਸ਼ਹਿਰ ਦੀ ਕੀ ਲੋੜ ਸੀ, ਜਿੱਥੇ ਆਦਮੀ ਦੀ ਕੋਈ ਡੈਫੀਨੇਸ਼ਨ ਚ ਹੀ ਨਹੀਂ ਆਉਂਦਾ, ਜਿੱਥੇ ਰੁੱਖਾ ਸ਼ਹਿਰ ਆ।
ਲਾਹੌਰ ਜਾਣ ਕੇ ਛੱਡਿਆ ਗਿਆ।
ਲਾਹੌਰ ਜਾਣ ਕੇ ਕੱਢਿਆ ਗਿਆ ਕਿ ਜੇ ਲਾਹੌਰ ਵਿੱਚ ਰਹਿੰਦਾ ਤੇ ਲਾਹੌਰ ਦੀ ਹਿਸਟਰੀ ਤੋਂ ਬਾਅਦ ਸਿੱਖਾਂ ਨੇ ਆਪਦੇ ਰਾਜ ਨੂੰ ਪੈ ਜਾਣਾ ਸੀ। ਸਿੱਖਾਂ ਨੇ ਜਦੋਂ ਗੱਲ ਕਰਨੀ ਸੀ, ਉਹ ਲਾਹੌਰ ਦੇ ਤਖਤ ਦੀ ਗੱਲ ਕਰਨੀ ਕਰਨੀ ਸੀ। ਇਹਨੂੰ ਬੜੇ ਢੰਗ ਨਾਲ ਤੋੜਿਆ ਗਿਆ ਲਾਹੌਰ ਦੇ ਤਖਤ ਨੂੰ ਸਾਡੇ ਨਾਲ, ਕਿਉਂਕਿ ਇੱਕ ਕੌਮ ਦੇ ਅੰਦਰੋਂ ਜਦੋਂ ਉਹਦੀ ਹੋਂਦ ਨੂੰ ਖਤਮ ਕੀ ਕਰਨਾ ਹੋਵੇ ਤਾਂ ਉਹਦੇ ਅੱਗੋਂ ਪਲੇਟਫਾਰਮ ਪਾਸੇ ਕਰ ਦਿੰਦਾ, ਉਹ ਭੁੱਲ ਜਾਂਦੇ ਨੇ।
ਹੂੰ ਹੂੰ
ਉਹ ਇੱਕ ਲੁੱਡੀਆਂ ਪਾਉਣ ਵਾਲੀ ਕੌਮ ਬਣਾ ਕੇ ਰੱਖਤੀ ਇਹਨਾਂ ਨੇ ਯਾਰ, ਸਟੇਜਾਂ ਤੇ ਨੱਚਣ ਗਾਉਣ ਵਾਲੀ ਕੌਮ ਬਣਾ ਕੇ ਰੱਖਤੀ।
ਹੂੰ
ਜੇ ਲਾਹੌਰ ਵਿੱਚ ਰਹਿੰਦਾ ਤਾਂ ਫਿਰ ਸਰਦਾਰ ਸਾਹਿਬ ਸਿੱਖ ਸਤੱਤਰ ਸਾਲ ਦੇ ਅੰਦਰ ਆਪਦਾ ਰਾਜ ਭਾਗ, ਸਿੱਖ ਰਾਜ ਵਾਪਸ ਲੈ ਆਉਂਦਾ ਸੀ।
ਹੂੰ
ਇਹ ਸਾਡੇ ਨਾਲ ਬੜੇ ਤਰੀਕੇ ਨਾਲ ਮਾਰਿਆ ਗਿਆ। ਇਹੀ ਅੰਗਰੇਜ਼ ਨੇ ਕੀਤਾ, ਇਹੀ ਬਾਅਦ ਦੇ ਵਿੱਚ ਹੋਇਆ, ਤੇ ਜਿਹੜੀ ਵੰਡ ਹੋਈ ਆ ਬੜੇ ਢੰਗ ਦੇ ਨਾਲ।
ਹੂੰ
ਇਹਨੂੰ ਆਮ ਨਾ ਸਮਝੋ, ਇਹਨੂੰ ਇਹ ਨਾ ਸਮਝੋ ਕਿ ਪੰਦਰਾਂ ਅਗਸਤ ਹੈ ਤੇ ਸਿੱਖਾਂ ਨੇ ਲੁੱਡੀਆਂ ਪਾਉਣੀਆਂ ਨੇ।
ਹੂੰ
ਨਹੀਂ, ਆਪਦੇ ਘਰ ਨੂੰ ਅੱਗ ਲਾ ਕੇ ਨਾ ਚੀਕਾਂ ਨਹੀਂ ਮਾਰੀ, ਆਪਦੇ ਘਰ ਨੂੰ ਅੱਗ ਲਾ ਕੇ ਦੰਦੀਆਂ ਨਹੀਂ ਕੱਢਣੀਆਂ ਚਾਹੀਦੀਆਂ।
ਹੂੰ ਜੀ।
ਤੁਹਾਡਾ ਸਾਰਾ ਕੁਝ ਖਤਮ ਹੋ ਚੁੱਕਾ ਹੈ। ਜਿਹੜੇ ਪੰਜਾਬ ਦੇ ਵਸਨੀਕ ਨੇ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਤੁਹਾਡਾ ਤਾਂ ਬੇੜਾ ਗਰਕ ਹੋਇਆ, ਤੁਹਾਡੇ ਤਾਂ ਪੱਲੇ ਹੀ ਕੱਖ ਨਹੀਂ ਰਿਹਾ।
ਹੂੰ
ਠੀਕ ਹੈ, ਵੰਡ ਹੋ ਗਈ, ਚੁੱਪ ਕਰਕੇ ਬਹਿ ਜਾਓ, ਪਰ ਨੱਚਣ ਗਾਉਣ ਦਾ ਕੰਮ ਇਹਨਾਂ ਨੂੰ ਨਹੀਂ ਕਰਨਾ।
ਹੁਣ ਡੀਜੇ ਵਜਾਏ ਜਾਣਗੇ, ਬਹੁਤ ਕੁਝ ਹੁੰਦਾ, ਪਰ ਜਿਨ੍ਹਾਂ ਦਾ ਉਹ ਤੋਂ ਸਾਰਾ ਕੁਝ ਗਵਾਚਿਆ।
ਉਹ ਮੱਤ ਮਾਰੀ ਗਈ ਹੈ ਪੰਜਾਬ ਦੇ ਲੋਕਾਂ ਦੀ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਨੁਕਸਾਨ ਕੀ ਹੋਇਆ ਪੰਦਰਾਂ ਅਗਸਤ ਨੂੰ, ਜਿਨ੍ਹਾਂ ਨੂੰ ਇਹ ਨਹੀਂ ਪਤਾ ਅਸੀਂ ਲੁੱਟੇ ਪੁੱਟੇ ਕਿਵੇਂ ਗਏ ਪੰਦਰਾਂ ਅਗਸਤ ਨੂੰ, ਜਿਨ੍ਹਾਂ ਨੂੰ ਇਹ ਨਹੀਂ ਪਤਾ ਪੰਦਰਾਂ ਤੋਂ ਵੀਹ ਲੱਖ ਬੰਦਾ ਕਿਉਂ ਮਾਰ ਦਿੱਤਾ ਗਿਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਅੱਸੀ ਹਜ਼ਾਰ ਜਨਾਨੀ ਦਾ ਰੇਪ ਹੁੰਦਾ ਹੈ, ਤਾਂ ਅਸੀਂ ਯਾਰ ਅੱਜ ਇੱਥੇ ਚੀਕਾਂ ਤੇ ਛਾਲਾਂ ਮਾਰੀ ਜਾਂਦੇ ਹਾਂ।
ਹੂੰ ਹੂੰ ਹੂੰ
ਨਹੀਂ, ਸਾਨੂੰ ਚੁੱਪ ਕਰਕੇ ਬਹਿ ਜਾਓ, ਆਪਦਾ ਇਹ ਕੰਮ ਨਹੀਂ ਕਰਨਾ ਚਾਹੀਦਾ। ਮੈਂ ਅੱਗੇ ਵੀ ਬੇਨਤੀ ਕੀਤੀ, ਤੁਸੀਂ ਮੇਰੇ ਨਾਲ ਗਏ ਸੀ, ਆਪਾਂ ਤਲਵੰਡੀ ਸਾਬੋ ਜਥੇਦਾਰ ਸਾਹਿਬ ਕੋਲ ਗਏ ਸੀ, ਜਥੇਦਾਰ ਹਰਪ੍ਰੀਤ ਸਿੰਘ, ਆਪਾਂ ਬੇਨਤੀ ਕੀਤੀ ਸੀ ਕਿ ਤੁਸੀਂ ਪੰਦਰਾਂ ਅਗਸਤ ਨੂੰ ਸਾਰੀਆਂ ਕੌਮਾਂ ਜਿੰਨੀਆਂ ਮਾਰੀਆਂ ਗਈਆਂ ਨੇ ਉੱਥੇ ਅਖੰਡ ਪਾਠ ਦਾ ਭੋਗ ਪਾਓ ਅਕਾਲ ਤਖਤ ਸਾਹਿਬ ਤੇ, ਜੋ ਭਾਈ ਹਰ ਜਥੇਦਾਰ ਹਰਪ੍ਰੀਤ ਸਿੰਘ ਨੇ ਇੱਕ ਵਾਰੀ ਭੋਗ ਪਾਇਆ ਵੀ ਹੈ, ਪਰ ਜਦ ਕਿ ਇਹ ਰੂਟੀਨ 'ਚ ਪੈਣਾ ਚਾਹੀਦਾ ਸੀ।
ਜੀ ਜੀ। ਹੂੰ
ਹਰ ਪੰਦਰਾਂ ਅਗਸਤ ਨੂੰ ਅਫਸੋਸ ਵਜੋਂ ਪੰਜਾਬ ਦੀ ਬਰਬਾਦੀ ਦੇ ਪ੍ਰਤੀ ਇਹ ਇੱਕ ਜਿਹੜਾ ਸਾਡਾ ਉੱਥੇ ਪਾਠ ਦਾ ਭੋਗ, ਸਾਰੀਆਂ ਕੌਮਾਂ ਦੇ ਪ੍ਰਤੀ ਇੱਕ ਮੈਸੇਜ ਜਾਣਾ ਚਾਹੀਦਾ ਸੀ, ਪਰ ਉਹ ਹਿੰਦੁਸਤਾਨ ਦੀ ਹਕੂਮਤ ਨੂੰ ਉਹ ਚੀਜ਼ ਟਕਰਾਉਂਦੀ ਹੈ ਤਾਂ ਉਹ ਨਹੀਂ ਸਿਰੇ ਚੜ੍ਹ ਸਕੀ।
ਹੂੰ ਇਹ ਹੁਣ ਜਿਹੜੇ ਜਸ਼ਨ ਜੁਸ਼ਨ ਮਨਾਉਂਦੇ ਆ, ਫਿਰ ਇਹ ਤਾਂ ਬੇਵਕੂਫੀਆਂ ਹੀ ਨੇ।
ਨਹੀਂ, ਆਪਦੇ ਘਰ ਨੂੰ ਅੱਗ ਲਾ ਕੇ ਆਪਦੇ ਘਰ ਦੀ ਬਰਬਾਦੀ ਵੇਖ ਕੇ ਮੇਰੇ ਦੇਖਣ ਚ ਅਸੀਂ ਨੱਚਦੇ ਸੋਹਣੇ ਨਹੀਂ ਲੱਗਦੇ।
ਹੂੰ
ਸਾਨੂੰ ਅਫਸੋਸ ਵਾਲਾ ਦਿਨ ਹੈ, ਸਾਡਾ ਪੰਜਾਬ ਵੰਡਿਆ ਗਿਆ, ਸਾਡੇ ਦਰਿਆ ਵੰਡੇ ਗਏ ਨੇ, ਸਾਡੇ ਲੋਕ ਮਾਰ ਦਿੱਤੇ ਗਏ, ਸੋ ਸਾਨੂੰ ਇਹ ਚੀਜ਼ਾਂ ਨਹੀਂ ਸੋਭਦੀਆਂ।
ਹੁਣ ਇਹਨੂੰ ਵੰਡ ਆਖੀਏ, ਉਜਾੜਾ ਆਖੀਏ, ਆਜ਼ਾਦੀ ਆਖੀਏ ਜਾਂ ਫਿਰ ਕੀ ਆਖੀਏ?
ਨਹੀਂ, ਇਹ ਉਜਾੜਾ ਹੈ ਸਾਡੇ ਲਈ, ਉਜਾੜਾ ਲੋਕਾਂ ਦੇ ਲਈ।
ਹੂੰ
ਪੁਰਾਣੇ ਬੰਦੇ ਜਿਹੜੇ ਇਹਨੂੰ ਕਿਤੇ ਵੀ ਆਜ਼ਾਦੀ ਨਹੀਂ ਸੀ ਬੋਲਦੇ, ਉਹ ਰੋਲਾ ਕਹਿੰਦੇ ਸੀ, ਉਜਾੜਾ ਬੋਲਦੇ ਹੁੰਦੇ।
ਰੌਲੇ ਵੇਲੇ ਦੀਆਂ ਗੱਲਾਂ।
ਰੋਲੇ ਵੇਲੇ ਦੀਆਂ ਗੱਲਾਂ ਤੇ ਉਜਾੜੇ ਦੀਆਂ ਗੱਲਾਂ, ਉਹ ਰੋਂਦੇ ਮਰ ਜਾਂਦੇ ਹੁੰਦੇ ਸੀ ਯਾਰ। ਚਾਹੇ ਬਜ਼ੁਰਗ ਸੀ, ਉਹ ਰੋਂਦੇ ਹੁੰਦੇ ਸੀ ਆਪਦੀ ਧਰਤੀ ਨੂੰ, ਚਾਹੇ ਉਹ ਮੁਸਲਮਾਨ ਭਰਾ ਨੇ। ਮੈਂ ਪਿੱਛੇ ਜੇ ਗਿਆ, ਇੱਕ ਮਾਤਾ ਰੋਂਦੀ ਸੀ, ਭੁੱਬਾ ਮਾਰ ਕੇ ਰੋਈ ਉੱਥੇ ਯਾਰ।
ਉਧਰਲੇ ਮਾਤਾ।
ਉਹ ਉਹ ਰੋਂਦੀ ਸੀ, ਇਧਰੋਂ ਗਈ ਹੋਈ ਸੀ, ਛੋਟੀ ਹੁੰਦੀ, ਆਂਹਦੀ ਪੁੱਤਰ ਸਾਡਾ ਘਰ ਜਲੰਧਰ ਦੇ ਕੋਲ ਹੈ।
ਹੂੰ ਹੂੰ ਹੂੰ
ਉਹ ਰੋਂਦੇ ਨੇ, ਉਹਨਾਂ ਲਈ ਚੌਦਾਂ ਅਗਸਤ ਕਾਹਦੀ ਉਹਨਾਂ ਦੀ ਆਜ਼ਾਦੀ ਹੈ? ਜਿਹੜੇ ਸਾਡੇ ਨੇ ਉਹ ਇੱਥੇ ਰੋਂਦੇ ਰੋ ਕੇ ਮਰੇ ਨੇ, ਕਾਹਦੀ ਪੰਦਰਾਂ ਅਗਸਤ ਦੀ ਆਜ਼ਾਦੀ ਸਾਡੀ? ਸਾਡਾ ਤਾਂ ਪੰਜਾਬ ਲੁੱਟਿਆ ਗਿਆ, ਸਾਡੇ ਘਰ ਲੁੱਟੇ ਗਏ ਨੇ, ਜ਼ਮੀਨਾਂ ਲੁੱਟੀਆਂ ਗਈਆਂ ਨੇ। ਜਦੋਂ ਸਰਦਾਰ ਸਾਹਿਬ ਤੁਹਾਨੂੰ ਦਿਨ ਚੜ੍ਹਦੇ ਨੂੰ ਬੰਦਾ ਕਹਿ ਦੇ ਕਿ ਜਾ ਨਿਕਲ ਜਾ ਇੱਥੋਂ, ਤੇ ਫਿਰ ਉਹ ਅਗਲੇ ਦਿਨ ਕੀ ਉਹ ਆਜ਼ਾਦੀ ਦੀ ਖੁਸ਼ੀ ਮਨਾਵੇਗਾ ਕਿ ਰਾਤ ਨੂੰ ਰੋਟੀ ਦਾ ਚਿੰਤਾ ਪੈਂਦੀ ਸੀ? ਜਿਹੜਾ ਬੰਦਾ ਅਰਬਾਂਪਤੀ ਸੀ, ਕਰੋੜਾਂਪਤੀ ਬੰਦਾ ਸੀ, ਜਿਹਦੇ ਘਰੇ ਦਸ ਦਸ ਨੌਕਰ ਸੀ, ਤੇ ਅਗਲੇ ਦਿਨ ਸਰਦਾਰ ਜੀ ਉਹ ਆਪਦੀ ਔਲਾਦ ਦੇ ਨਾਲ ਚੌਂਕ 'ਚ ਖਲੋ ਕੇ ਰੋਟੀ ਮੰਗਦਾ ਸੀ, ਕੀ ਉਹ ਆਜ਼ਾਦੀ ਸੀ?
ਹੂੰ
ਆਜ਼ਾਦੀ ਇਹ ਨਹੀਂ ਹੁੰਦੀ ਹੁੰਦੀ। ਚਾਹੇ ਆਜ਼ਾਦੀ ਨੂੰ ਇਹ ਆਜ਼ਾਦੀ ਕਹਿੰਦੇ, ਪਰ ਉਸ ਤੋਂ ਬਾਅਦ ਕੀ ਉਹ ਹਿੰਦੁਸਤਾਨ ਦੇ ਅੰਦਰ ਲਾ ਬਰਾਬਰ ਚੱਲਿਆ? ਸਿੱਖਾਂ ਨੂੰ ਤਾਂ ਕਿਸੇ ਕੰਟਰੀ ਨੇ ਅਡਾਪਟ ਨਹੀਂ ਕੀਤਾ, ਸਾਰਿਆਂ ਨੇ ਮਾਰਿਆ, ਗੋਲੀਆਂ ਮਾਰੀਆਂ ਨੇ, ਚਾਹੇ ਚੜ੍ਹਦਾ ਸੀ ਚਾਹੇ ਲਹਿੰਦਾ ਸੀ, ਸਿੱਖ ਤਾਂ ਸਾਰੀਆਂ ਥਾਵਾਂ ਤੇ ਮਰੇ ਨੇ। ਸੋ ਇਹਦਾ ਜਿਹੜਾ ਮੈਸੇਜ ਆ ਉਹ ਬਹੁਤ ਗਲਤ ਗਿਆ।
ਹੂੰ ਜਿਹੜੇ ਹੁਣ ਉਧਰਲੇ ਪਾਸੇ ਬੈਠੇ ਨੇ, ਚਾਹੇ ਉਹ ਪਿਆਰ ਕਰਦੇ ਨੇ, ਪਰ ਉਧਰ ਸਿਸਟਮ ਬਹੁਤ ਗਲਤ ਲੱਗ ਗਿਆ।
ਦੇਖੋ, ਸੰਨ ਸੰਤਾਲੀ ਵੇਲੇ ਜਿਹੜੇ ਕੁਝ ਸਾਲ ਸੀ ਉਹ ਬੜੇ ਨਫ਼ਰਤ ਭਰੇ ਸੀ।
ਹੂੰ
ਅੱਜ ਵੀ ਮੁਸਲਮਾਨ ਭਰਾਵਾਂ ਦੇ ਮਨ 'ਚ ਹੈ ਕਿ ਵੱਧ ਜਿਹੜੇ ਮੁਸਲਮਾਨ ਮਰੇ ਨੇ, ਸਾਡੇ ਮਨ 'ਚ ਹੈ ਕਿ ਸਾਡੇ ਸਿੱਖ ਵਾਲੇ ਮਰੇ ਨੇ, ਹਿੰਦੂ ਭਰਾਵਾਂ ਦੇ ਮਨ 'ਚ ਹੈ ਕਿ ਹਿੰਦੂ ਵਾਲੇ ਮਰੇ ਨੇ, ਤੇ ਮਰੇ ਤਾਂ ਸਾਰੇ ਹੀ ਸੀ। ਇੱਕ ਨਫ਼ਰਤ ਦੀ ਲਹਿਰ ਚਲਾ ਦਿੱਤੀ ਗਈ।
ਕਹਿੰਦੇ ਮੈਨੂੰ ਐਂ ਲੱਗਦਾ ਕਿ ਇਹਦੇ ਪੂਰੇ ਦੇ ਵਿੱਚ ਮੇਨ ਮਕਸਦ ਪੰਜਾਬ ਨੂੰ ਵੰਡਣਾ ਸੀ।
ਦੇਖੋ, ਜੇ ਪੰਜਾਬ ਨਾ ਵੰਡਣਾ ਹੁੰਦਾ ਤਾਂ ਸਰ ਉਧਰੋਂ ਵੱਡਾ ਸ਼ਹਿਰ ਉਧਰੋਂ ਦਿੱਤਾ ਜਾਂਦਾ ਬੰਗਾਲ ਸਾਈਡ ਤੋਂ, ਪਰ ਖਤਮ ਤਾਂ ਪੰਜਾਬ ਕਰਨਾ ਸੀ। ਪੰਜਾਬ ਦੀ ਖਤਮ ਕਰਨ ਦੀ ਉਹਨਾਂ ਨੂੰ ਬਹੁਤ ਵੱਡੀ ਲੋੜ ਸੀ। ਮੈਂ ਤੁਹਾਨੂੰ ਕਹਿ ਕੇ ਤਾਂ ਹਟਿਆ ਕਿ ਤਖਤ ਪੰਜਾਬ ਚ ਆ ਜਾਂਦਾ ਲਾਹੌਰ ਦਾ, ਤੇ ਸਿੱਖ ਹੈ ਜਿਹੜੇ ਉਹ ਵਾਪਸ ਆਪਦੇ ਸਿੱਖ ਰਾਜ ਵੱਲ ਤੁਰ ਜਾਣਾ ਸੀ।
ਹੂੰ ਹੂੰ
ਉਹਨਾਂ ਨੇ ਛੱਡਣਾ ਹੀ ਨਹੀਂ ਸੀ, ਕਿਉਂਕਿ ਸਾਹਮਣੇ ਸਾਡੇ ਸਾਹਮਣੇ ਚੰਡੀਗੜ੍ਹ ਦੇਤਾ, ਉਹ ਇੱਕ ਇੱਟਾਂ ਦਾ ਪੱਥਰਾਂ ਦਾ ਸ਼ਹਿਰ ਹੈ। ਸਾਡੀ ਜਵਾਨੀ ਜਿਹੜੀ ਉੱਥੇ ਖਤਮ ਹੋ ਗਈ ਜਾ ਕੇ, ਕੁਝ ਮੰਗਿਆ ਹੀ ਨਹੀਂ।
ਕੋਈ ਸੋਚ ਹੀ ਨਹੀਂ ਆਈ।
ਜੇ ਸ਼ਾਹੀ ਕਿਲੇ ਨਹੀਂ ਜਿਹੜਾ ਗਿਆ, ਉਹ ਰਾਜ ਦੀ ਭਾਵਨਾ ਨਹੀਂ ਪੈਦਾ ਕਰ ਸਕਦਾ।
ਦੇਖੋ, ਜੇ ਸ਼ਾਹੀ ਕਿਲੇ ਜਾਂਦੇ, ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਵੱਲ ਵੇਂਹਦੇ ਤੇ ਕਹਿੰਦੇ ਨਹੀਂ, ਅਸੀਂ ਆਪਦਾ ਰਾਜ ਕਰਨਾ, ਤੇ ਉਹ ਚੰਡੀਗੜ੍ਹ ਲੰਟੇਵਾਲ ਵੱਲ ਚਲੇ ਗਏ, ਉਹ ਨੱਚਣ ਲੱਗ ਗਏ।
ਹੂੰ ਹੂੰ
ਸੋ ਇੱਕ ਨਾਚੇ ਇੱਧਰ ਤੁਰ ਪਏ ਅਸੀਂ, ਪਰ ਅਸੀਂ ਆਪਦਾ ਰਾਜ ਭਾਗ ਨੂੰ ਮੁੜ ਕੇ ਵੇਖਿਆ ਹੀ, ਅਸੀਂ ਉਧਰ ਕੰਡ ਕਰ।
ਤਖਤ ਨੂੰ ਪਿੱਠ ਕਰ ਲਈ। ਹੂੰ
ਸੋ ਸਾਨੂੰ ਬੜਾ ਵੱਡਾ ਨੁਕਸਾਨ ਹੋਇਆ। ਜੇ ਲਾਹੌਰ ਮਿਲ ਜਾਂਦਾ ਤਾਂ ਸਾਨੂੰ ਚੰਡੀਗੜ੍ਹ ਦੀ ਲੋੜ ਨਹੀਂ ਸੀ।
ਜੀ।
ਸੋ ਸਾਡੀ ਬਰਬਾਦੀ ਹੋਈ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।